ਤੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਤੇ ਇੱਕ ਉਹਨਾਂ ਨੇ ਚੰਗਾ ਇਨਸਾਨ ਜਿਹੜਾ ਸੰਜੀਵ ਅਰੋੜਾ ਜੀ ਨੇ, ਉਹਨਾਂ ਨੂੰ ਚੁਣਿਆ ਤੇ ਐਮਐਲਏ ਬਣਾਇਆ, ਤੇ ਵਿਕਾਸ ਦੀ ਦੌੜ ਹੋਰ ਦੁੱਗਣੀ ਤਿੱਗਣੀ ਚੱਲ ਕੇ ਚੱਲੂਗੀ। ਇਸੇ ਤਰ੍ਹਾਂ ਹੀ ਬੁਲੰਦੀਆਂ ਤੇ ਇਹ ਰਹੂਗਾ, ਪੰਜਾਬ ਖੁਸ਼ਹਾਲ ਰਹੂਗਾ। ਤੇ ਘਰ ਘਰ ਦੇ ਵਿੱਚ ਇੱਕੋ ਹੀ ਨਾਰਾ ਸੀ, ਸੰਜੀਵ ਅਰੋੜਾ। ਤੇ ਸਾਨੂੰ ਪਹਿਲਾਂ ਹੀ ਯਕੀਨ ਸੀ, ਉਹ ਪ੍ਰਮਾਤਮਾ ਤੋਂ ਡਰ ਕੇ ਗੱਲ ਕਰਦੇ ਆ ਵੀ ਜਿੱਤ ਉਹਨਾਂ ਦੀ ਯਕੀਨੀ ਆ, ਤੇ ਇੰਨੀ ਚੰਗੀ ਲੀਡ ਲੈ ਕੇ ਉਹ ਜਿੱਤੇ ਨੇ। ਤੇ ਲੋਕਾਂ ਨੇ ਵਿਕਾਸ ਦੇ ਨਾਮ ਦੇ ਉੱਤੇ ਮੋਹਰ ਲਾਈ ਹੈ। ਜਿਸ ਤਰ੍ਹਾਂ ਲੁਧਿਆਣੇ ਵਿਕਾਸ ਹੋ ਰਿਹਾ, ਉਸੇ ਤਰ੍ਹਾਂ ਹੀ ਪੈਲ ਹਲਕੇ ਦੇ ਅੰਦਰ ਵਿਕਾਸ ਨੇ। ਮੁਕਾਬਲਾ ਦੀ ਗੱਲ ਤਾਂ ਇੱਕ ਪਰੇ ਹੈ ਸਾਰੀ, ਅਸੀਂ ਤਾਂ ਵਿਕਾਸ ਦੀ ਦੌੜ ਦੇ ਵਿੱਚ ਸੀ, ਕੰਮਾਂ ਦੀ ਦੌੜ ਦੇ ਵਿੱਚ ਸੀ। ਇਹ ਜਿਹੜਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਜਿੰਨੇ ਵਿਕਾਸ ਹੋ ਰਹੇ ਨੇ, ਸਾਨੂੰ ਵੋਟ ਜਿਹੜੀ ਮਿਲੀ ਆ ਇਹ ਵਿਕਾਸ ਦੇ ਨਾਮ ਤੇ ਮਿਲੀ ਆ, ਕੰਮਾਂ ਦੇ ਨਾਮ ਤੇ ਮਿਲੀ ਆ। ਦੇਖੋ ਤੁਸੀਂ, ਹਰ ਇੱਕ ਕੰਮ ਭ੍ਰਿਸ਼ਟਾਚਾਰ ਖਤਮ ਹੁੰਦਾ ਜਾ ਰਿਹਾ ਹੈ, ਹਰ ਇੱਕ ਮਹਿਕਮੇ ਦੇ ਵਿੱਚ ਕੰਮ ਜਲਦੀ ਤੋਂ ਜਲਦੀ ਹੁੰਦੇ ਜਾ ਰਹੇ ਨੇ।
ਜੀ ਨੇ ਜਿੱਤ ਪ੍ਰਾਪਤ ਕੀਤੀ ਆ ਲੁਧਿਆਣੇ ਤੋਂ। ਅਸੀਂ ਪੈਲ ਸ਼ਹਿਰ ਪੈਲ ਹਲਕੇ ਵੱਲੋਂ ਅੱਜ ਉਹਨਾਂ ਦੇ ਸਨਮਾਨ ਲਈ ਲੱਡੂ ਵੰਡਦੇ ਹਾਂ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ, ਜੱਦਾ ਸਾਹਿਬ, ਸਾਡੀ ਪੈਲ ਦੀ ਸਾਰੀ ਟੀਮ ਖੜੀ ਆ। ਅਸੀਂ ਹੁਣ ਨਾਅਰਾ ਬੁਲੰਦ ਕਰਾਂਗੇ, ਆਮ ਆਦਮੀ ਪਾਰਟੀ ਜਿੰਦਾਬਾਦ, ਸੰਜੀਵ ਅਰੋੜਾ ਜਿੰਦਾਬਾਦ, ਗਿਆਸਪੁਰਾ ਸਾਹਿਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪ੍ਰਧਾਨ ਜੀ, ਅੱਜ ਬਹੁਤ ਸ਼ਾਨਦਾਰ ਜਿੱਤ ਹਾਸਲ ਹੋਈ ਹੈ ਜੀ ਅ, ਆਮ ਆਦਮੀ ਪਾਰਟੀ ਨੂੰ। ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਮੈਂ ਧੰਨਵਾਦ ਕਰਦਾ ਲੁਧਿਆਣਾ ਪੱਛਮੀ ਦੇ ਸਾਰੇ ਵੋਟਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਅੱਜ ਸਵਰਗਵਾਸੀ ਗੁਰਪ੍ਰੀਤ ਸਿੰਘ ਗੋਗੀ ਜੀ ਦੀ ਸੀਟ ਤੋਂ ਦੁਬਾਰਾ ਸੰਜੀਵ ਅਰੋੜਾ ਜੀ ਖੜੇ ਸੀਗੇ ਤੇ ਉਹਨਾਂ ਨੂੰ ਜਿੱਤ ਹਾਸਲ ਕਰਵਾਈ ਹੈ। ਬਹੁਤ ਬਹੁਤ ਧੰਨਵਾਦ ਆ ਉਹਨਾਂ ਵੋਟਰਾਂ ਦਾ ਜਿਨ੍ਹਾਂ ਨੇ ਮੋਢੇ ਨਾਲ ਮੋਢਾ ਲਾ ਕੇ ਸੰਜੀਵ ਅਰੋੜਾ ਜੀ ਨਾਲ ਖੜੇ, ਤੇ ਧੰਨਵਾਦ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਮੁੱਖ ਮੰਤਰੀ ਪੰਜਾਬ ਦਾ, ਜਿਨ੍ਹਾਂ ਨੇ ਬੜੀ ਮਿਹਨਤ ਤੇ ਕੰਮਾਂ ਨੂੰ ਦੇਖਦੇ ਹੋਏ ਜਿੰਨੀ ਡਿਵੈਲਪਮੈਂਟ ਦੇ ਕੰਮ ਲੁਧਿਆਣੇ ਦੇ ਵਿੱਚ ਹੋਏ ਨੇ, ਤੇ ਉਹ ਵੋਟਰਾਂ ਨੇ, ਵੋਟਰ ਸਾਹਿਬਾਨਾਂ ਨੇ ਸਾਰਿਆਂ ਨੂੰ ਕੰਮਾਂ ਕਾਰਾਂ ਨੂੰ ਦੇਖ ਕੇ, ਪੰਜਾਬ ਦੀ ਖੁਸ਼ਹਾਲੀ ਨੂੰ ਦੇਖ ਕੇ ਦੁਬਾਰਾ ਸੰਜੀਵ ਅਰੋੜਾ ਜੀ ਨੂੰ ਐਮਐਲਏ ਬਣਾਇਆ। ਤੇ ਇਸੇ ਤਰ੍ਹਾਂ ਹੀ ਧੰਨਵਾਦ ਹੈ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਐਮਐਲਏ ਸਾਹਿਬ ਪੈਲ ਦਾ, ਜਿਨ੍ਹਾਂ ਨੇ ਬੜੀ ਮਿਹਨਤ ਸਦਕਾ ਤੇ ਮੋਢੇ ਨਾਲ ਮੋਢਾ ਲਾ ਕੇ ਘਰ ਘਰ ਤੱਕ ਰਾਬਤਾ ਕਾਇਮ ਕਰਿਆ, ਪ੍ਰਚਾਰ ਕਰਿਆ ਪੰਜਾਬ ਸਰਕਾਰ ਦਾ, ਪੰਜਾਬ ਸਰਕਾਰ ਦੇ ਕੰਮਾਂ ਦਾ। ਇੰਨੀ ਮਿਹਨਤ ਨੂੰ ਦੇਖਦੇ ਹੋਏ ਤਾਂ ਬੜਾ ਵਧੀਆ, ਅੱਜ ਬੜਾ ਖੁਸ਼ੀ ਵਾਲਾ ਮਾਹੌਲ ਹੈ। ਢੋਲ ਢਮੱਕੇ ਲੁਧਿਆਣੇ ਸ਼ਹਿਰ 'ਚ ਵੱਜ ਰਹੇ ਨੇ ਤੇ ਪੈਲ ਹਲਕੇ ਦੇ ਅੰਦਰ ਵੀ, ਪੈਲ ਸ਼ਹਿਰ ਦੇ ਅੰਦਰ ਵੀ ਅੱਜ ਸਾਰੀ ਪੈਲ ਦੀ ਜਿੰਨੇ ਸਾਰੇ ਸੀਨੀਅਰ ਲੀਡਰਸ਼ਿਪ ਸੀਗੀ, ਉਹਨਾਂ ਨੇ ਅੱਜ ਲੱਡੂ ਵੰਡ ਕੇ ਮੂੰਹ ਮਿੱਠਾ ਕਰਵਾਇਆ ਪੈਲ ਸ਼ਹਿਰ ਵਾਸੀਆਂ ਦਾ ਵੀ। ਤੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਇੰਨੇ ਵਿਕਾਸਾਂ ਦੇ ਕੰਮ ਚੱਲ ਰਹੇ ਨੇ ਪੰਜਾਬ ਨੂੰ, ਜਿਸ ਤਰ੍ਹਾਂ ਵੀ ਖੇਤੀ ਦੇ ਲਾ ਲਓ, ਪਾਣੀਆਂ ਦਾ ਲਾ ਲਓ, ਮੋਟਰਾਂ ਦੇ ਬਿੱਲਾਂ ਦਾ ਲਾ ਲਓ, ਤੇ ਸ- ਖਾਸ ਕਰਕੇ ਸਾਡੇ ਪੈਲ ਸ਼ਹਿਰ ਨੂੰ ਜਿੰਨੇ ਹਲਕੇ ਦੇ ਅੰਦਰ ਜਿੰਨੀਆਂ ਸੜਕਾਂ ਨੇ, ਸਾਰੀਆਂ ਡਿਵੈਲਪਮੈਂਟਾਂ ਹੋ ਰਹੀਆਂ ਨੇ।
ਤੇ ਇਹਦੇ ਵਿੱਚ ਵੀ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਬੜੇ ਸੁਚੱਜੇ ਢੰਗ ਨਾਲ ਇਹ ਪੈਲ ਸ਼ਹਿਰ ਦੀ ਸੇਵਾ ਕਰ ਰਹੇ ਨੇ ਤੇ ਹਲਕੇ ਦੀ ਸੇਵਾ ਦੇ ਵਿੱਚ ਵੀ ਬਹੁਤ ਵੱਡਾ ਮਾਣ ਹੈ ਉਹਨਾਂ ਦਾ। ਬਹੁਤ ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਲੁਧਿਆਣਾ ਪੱਛਮੀ ਸੀਟ ਤੇ ਵੋਟਾਂ ਪਾ ਕੇ, ਸਾਰੇ ਵੋਟਰਾਂ ਦਾ ਧੰਨਵਾਦ ਹੈ ਤੇ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਪ੍ਰਧਾਨ ਜੀ, ਆਪਣੇ ਜਿਹੜੇ ਵਿਰੋਧੀ ਸੀ ਜੀ ਅ, ਲੁਧਿਆਣਾ ਪੱਛਮੀ ਦੇ ਵਿੱਚ ਹੋਰ ਉਮੀਦਵਾਰ, ਉਹਨਾਂ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਜੀ?
ਵਿਰੋਧੀਆਂ ਨੂੰ ਤਾਂ ਇਹੀ ਹੁਣ ਮੈਸੇਜ ਤਾਂ ਇਹੀ ਹੈ ਜੀ ਵੀ ਸ- ਜਿਹੜੇ ਵੋਟਰਾਂ ਸਾਹਿਬਾਨਾਂ ਨੇ ਸਾਰਿਆਂ ਨੇ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਤਾ। ਵਿਕਾਸ ਦੇ ਨਾਮ ਦੇ ਉੱਤੇ ਅੱਜ ਸੰਜੀਵ ਅਰੋੜਾ ਜੀ ਦੇ ਨਾਮ ਦੇ ਉੱਤੇ ਮੋਹਰ ਲਾਤੀ ਹੈ ਤੇ ਇੱਕ ਚੰਗੇ ਇਨਸਾਨ ਨੂੰ ਐਮਐਲਏ ਦੇ ਰੂਪ ਦੇ ਵਿੱਚ ਚੁਣ ਲਿਆ ਹੈ। ਇਹ ਜਿਹੜੀ ਮਿਹਨਤ ਹੈ ਸਾਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਤੇ ਉਹਨਾਂ ਦੀ ਪੂਰੀ ਟੀਮ ਦੀ ਆ। ਜਿਸ ਤਰ੍ਹਾਂ ਇੱਥੋਂ ਪੈਲ ਸ਼ਹਿਰ ਤੋਂ, ਆਪਣੇ ਪੈਲ ਹਲਕੇ ਤੋਂ ਐਮਐਲਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਵੀ ਬੜੀ ਉੱਥੇ ਵਰਕਿੰਗ ਕਰੀ, ਘਰ ਘਰ ਜਾ ਕੇ ਪ੍ਰਚਾਰ ਕਰਿਆ। ਸਾਨੂੰ ਵੀ ਮੌਕਾ ਮਿਲਿਆ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਜੀ ਦੇ ਨਾਲ ਸਾਰੀ ਟੀਮ ਨੂੰ ਜਾਣ ਦਾ ਤੇ ਘਰ ਘਰ ਦੇ ਵਿੱਚ ਇੱਕੋ ਹੀ ਨਾਰਾ ਸੀ, ਸੰਜੀਵ ਅਰੋੜਾ। ਤੇ ਸਾਨੂੰ ਪਹਿਲਾਂ ਹੀ ਯਕੀਨ ਸੀ, ਉਹ ਪ੍ਰਮਾਤਮਾ ਤੋਂ ਡਰ ਕੇ ਗੱਲ ਕਰਦੇ ਆ ਵੀ ਜਿੱਤ ਉਹਨਾਂ ਦੀ ਯਕੀਨੀ ਆ ਤੇ ਇੰਨੀ ਚੰਗੀ ਲੀਡ ਲੈ ਕੇ ਉਹ ਜਿੱਤੇ ਨੇ ਤੇ ਲੋਕਾਂ ਨੇ ਵਿਕਾਸ ਦੇ ਨਾਮ ਦੇ ਉੱਤੇ ਮੋਹਰ ਲਾਈ ਹੈ। ਜਿਸ ਤਰ੍ਹਾਂ ਲੁਧਿਆਣੇ ਵਿਕਾਸ ਹੋ ਰਿਹਾ, ਉਸੇ ਤਰ੍ਹਾਂ ਹੀ ਪੈਲ ਹਲਕੇ ਦੇ ਅੰਦਰ ਵਿਕਾਸ ਨੇ ਤੇ ਇਸੇ ਤਰ੍ਹਾਂ ਹੀ ਕੰਮਕਾਰ ਸਰਕਾਰ ਕਰਦੀ ਰਹੂਗੀ। ਤੇ ਲੁਧਿਆਣਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਤੇ ਇੱਕ ਉਹਨਾਂ ਨੇ ਚੰਗਾ ਇਨਸਾਨ ਜਿਹੜਾ ਸੰਜੀਵ ਅਰੋੜਾ ਜੀ ਨੇ, ਉਹਨਾਂ ਨੂੰ ਚੁਣਿਆ ਤੇ ਐਮਐਲਏ ਬਣਾਇਆ ਤੇ ਵਿਕਾਸ ਦੀ ਦੌੜ ਹੋਰ ਦੁੱਗਣੀ ਤਿੱਗਣੀ ਚੱਲ ਕੇ ਚੱਲੂਗੀ। ਇਸੇ ਤਰ੍ਹਾਂ ਹੀ ਬੁਲੰਦੀਆਂ ਤੇ ਇਹ ਰਹੂਗਾ, ਪੰਜਾਬ ਖੁਸ਼ਹਾਲ ਰਹੂਗਾ।
ਪ੍ਰਧਾਨ ਜੀ, ਮੁਕਾਬਲੇ ਦੇ ਵਿੱਚ ਜਿਵੇਂ ਕਿ ਆਪਾਂ ਦੇਖਦੇ ਹਾਂ, ਦੂਜੇ ਨੰਬਰ ਤੇ ਕਾਂਗਰਸ ਪਾਰਟੀ ਰਹੀ ਹੈ ਜੀ, ਅ, ਭਾਰਤ ਭੂਸ਼ਣ ਆਸ਼ੂ ਜੀ ਅ, ਰਹੇ ਨੇ ਜੀ ਦੂਸਰੇ ਨੰਬਰ ਤੇ। ਤੁਹਾਨੂੰ ਕੀ ਲੱਗਦਾ ਸੀ, ਕੀ ਆਸ ਰੱਖਦੇ ਸੀ ਤੁਸੀਂ, ਤੁਹਾਡਾ ਕਿਹਦੇ ਨਾਲ ਮੁਕਾਬਲਾ ਹੋਵੇਗਾ?
ਦੇਖੋ ਪੱਤਰਕਾਰ ਸਾਹਿਬ, ਮੁਕਾਬਲਾ ਦੀ ਗੱਲ ਤਾਂ ਇੱਕ ਪਰੇ ਹੈ ਸਾਰੀ। ਅਸੀਂ ਤਾਂ ਵਿਕਾਸ ਦੀ ਦੌੜ ਦੇ ਵਿੱਚ ਸੀ, ਕੰਮਾਂ ਦੀ ਦੌੜ ਦੇ ਵਿੱਚ ਸੀ। ਇਹ ਜਿਹੜਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਜਿੰਨੇ ਵਿਕਾਸ ਹੋ ਰਹੇ ਨਾ, ਸਾਨੂੰ ਵੋਟ ਜਿਹੜੀ ਮਿਲੀ ਆ ਇਹ ਵਿਕਾਸ ਦੇ ਨਾਮ ਤੇ ਹੀ ਮਿਲੀ ਆ, ਕੰਮਾਂ ਦੇ ਨਾਮ ਤੇ ਮਿਲੀ ਆ। ਦੇਖੋ ਤੁਸੀਂ, ਹਰ ਇੱਕ ਕੰਮ ਭ੍ਰਿਸ਼ਟਾਚਾਰ ਖਤਮ ਹੁੰਦਾ ਜਾ ਰਿਹਾ ਹੈ, ਹਰ ਇੱਕ ਮਹਿਕਮੇ ਦੇ ਵਿੱਚ ਕੰਮ ਜਲਦੀ ਤੋਂ ਜਲਦੀ ਹੁੰਦੇ ਜਾ ਰਹੇ ਨੇ ਤੇ ਵਿਕਾਸ ਦੇ ਨਾਂ ਤੇ ਹੀ ਵੋਟ ਪਈ ਆ ਸੰਜੀਵ ਅਰੋੜਾ ਜੀ ਨੂੰ। ਜੇ ਕਹੀਏ ਵੀ ਵਿਰੋਧੀਆਂ ਦਾ, ਵਿਰੋਧੀਆਂ ਨੇ ਤਾਂ ਕਹਿਣਾ ਹੀ ਹੁੰਦਾ ਕੁਛ ਨਾ ਕੁਛ, ਉਹਨਾਂ ਨੇ ਆਪਣੇ ਹਿਸਾਬ ਨਾਲ ਚੱਲਣਾ ਹੈ। ਤੇ ਸੰਜੀਵ ਅਰੋੜਾ ਜੀ ਜਿਹੜਾ ਲੁਧਿਆਣਾ ਪੱਛਮੀ ਤੋਂ ਅੱਜ ਐਮਐਲਏ ਬਣੇ ਨੇ, ਉਹਨਾਂ ਨੇ ਆਪਣੇ ਸੁਭਾਅ ਦੇ ਤੌਰ ਤੇ, ਆਪਣੀ ਸ਼ਰੀਫੀ ਦੇ ਤੌਰ ਦੇ ਉੱਤੇ ਇਹ ਇਲੈਕਸ਼ਨ ਜਿੱਤੀ ਆ। ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਮਿਹਨਤ ਸਦਕਾ ਇਹ ਜਿੱਤੀ ਗਈ ਹੈ ਇਲੈਕਸ਼ਨ ਇਹ। ਤੇ ਵਿਰੋਧੀਆਂ ਨੇ ਤਾਂ ਜੋ ਮਰਜ਼ੀ ਉਹਨਾਂ ਤੋਂ ਕਹਾ ਲਓ, ਉਹਨਾਂ ਨੇ ਕੋਈ ਕੰਮਾਂ ਦੀ ਸਿਫਤ ਨਹੀਂ ਕਰਨੀ। ਜਿੱਦਾਂ ਪੰਜਾਬ ਸਰਕਾਰ ਹੁਣ ਸਾਰੀ ਸਿਫਤ ਕੰਮਾਂ ਦੀ ਸਿਫਤ ਹੋ ਰਹੀ ਆ ਸਾਡਿਆਂ ਦੀ।
ਪ੍ਰਧਾਨ ਜੀ, ਜਿਹੜੀ ਆਪਣੀ ਅੱਜ ਜਿੱਤ ਹੋਈ ਹੈ ਜੀ, ਇਹਦੇ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਅ, ਤੁਸੀਂ ਕੋਈ ਗੈਸ ਲਾਉਂਦੇ ਹੋ ਜੀ?
ਗੈਸ ਤਾਂ ਪੱਤਰਕਾਰ ਸਾਹਿਬ ਇਹੀ ਆ ਵੀ ਜਿਸ ਤਰ੍ਹਾਂ ਅੱਜ ਜਿਹੜੀ ਜਿੱਤ ਹੋਈ ਆ ਦੋ ਹਜ਼ਾਰ ਪੱਚੀ ਦੇ ਵਿੱਚ ਲੁਧਿਆਣਾ ਪੱਛਮੀ ਦੀ, ਤੇ ਇਸੇ ਤਰ੍ਹਾਂ ਹੀ ਅਸੀਂ ਇਹਨੂੰ ਦੋ ਹਜ਼ਾਰ ਸਤਾਈ ਦੀ ਰਿਪੀਟ ਸਰਕਾਰ ਦੇਖਦੇ ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਮੁੱਖ ਮੰਤਰੀ ਪੰਜਾਬ ਦੁਬਾਰਾ ਦੇਖਦੇ ਹਾਂ। ਤੇ ਕੰਮਾਂ ਦੇ ਨਾਮ ਦੇ ਉੱਤੇ ਵੋਟ ਪਈ ਹੈ, ਵਿਕਾਸ ਦੇ ਨਾਮ ਤੇ ਵੋਟ ਪਈ ਹੈ। ਇਸੇ ਤਰ੍ਹਾਂ ਹੀ ਦੁਬਾਰਾ ਪੰਜਾਬ ਦੇ ਸਾਡੇ ਵੋਟਰ ਸਾਹਿਬਾਨ ਇਸੇ ਤਰ੍ਹਾਂ ਹੀ ਸਾਥ ਦੇਣਗੇ ਤੇ ਅਸੀਂ ਸੇਵਾ ਕਰਦੇ ਰਵਾਂਗੇ ਸਾਰੇ ਇਕਜੁੱਟ ਹੋ ਕੇ, ਤੇ ਦੁਬਾਰਾ ਇਸੇ ਤਰ੍ਹਾਂ ਹੀ ਸਰਕਾਰ ਬਣਾਵਾਂਗੇ। ਤੇ ਬੜਾ ਖੁਸ਼ੀਆਂ ਭਾਗਾਂ ਵਾਲਾ ਦਿਨ ਹੈ। ਬਹੁਤ ਬਹੁਤ ਸਾਰਿਆਂ ਨੂੰ ਦਿਲੋਂ ਬਹੁਤ ਬਹੁਤ ਧੰਨਵਾਦ ਹੈ ਸਾਰੇ ਹਲਕਾ ਪੈਲ ਵਾਸੀਆਂ ਦਾ ਤੇ ਖਾਸ ਕਰਕੇ ਲੁਧਿਆਣਾ ਪੱਛਮੀਆਂ ਦਾ। ਬਹੁਤ ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ।
ਪ੍ਰਧਾਨ ਜੀ, ਲਾਸਟ ਵਿੱਚ ਕੁਝ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਤਾਂ ਮੇਰਾ ਇਹੀ ਹੈ ਜੀ ਵੀ ਜਿਸ ਤਰ੍ਹਾਂ ਅੱਜ ਖੁਸ਼ੀਆਂ ਵਾਲਾ ਦਿਨ ਹੈ, ਭਾਗਾਂ ਵਾਲਾ ਦਿਨ ਹੈ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ। ਤੇ ਖਾਸ ਕਰਕੇ ਪੈਲ ਦੇ ਐਮਐਲਏ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ, ਕਦੇ ਵੀ ਕਿਸੇ ਨੂੰ ਕਦੇ ਵੀ ਲੋੜ ਹੋਵੇ ਕਿਸੇ ਵੀ ਕੰਮਾਂ ਕਾਰਾਂ ਦੇ ਸਿਲਸਿਲੇ ਦੇ ਵਿੱਚ, ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਹਲਕਾ ਪੈਲ ਤੋਂ ਐਮਐਲਏ, ਦਾਣਾ ਮੰਡੀ ਦੇ ਵਿੱਚ ਆਫਿਸ ਹੈ, ਕਦੇ ਵੀ ਉਹਨਾਂ ਨੂੰ ਮਿਲੋ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰੇ ਲੀਡਰਸ਼ਿਪ ਦਾ ਜਿਨ੍ਹਾਂ ਨੇ ਇਹ ਲੁਧਿਆਣਾ ਪੱਛਮੀ ਦੀ ਚੋਣ ਜਿੱਤ ਕੇ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਸਿਰ ਉੱਚਾ ਕਰਿਆ। ਬਹੁਤ ਬਹੁਤ ਦਿਲੋਂ ਧੰਨਵਾਦ।
ਬਹੁਤ ਧੰਨਵਾਦ ਪ੍ਰਧਾਨ ਜੀ ਤੁਹਾਡਾ ਵੀ, ਤੁਸੀਂ ਸਮਾਂ ਦਿੱਤਾ ਤੇ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ।
ਬਹੁਤ ਮਿਹਰਬਾਨੀ ਪੱਤਰਕਾਰ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੈਂ ਆਲਮਦੀਪ ਸਿੰਘ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਸਮਰਾਲਾ ਮੰਡੀ, ਸਾਰੇ ਆਪਣੇ ਪੰਜਾਬੀ ਭੈਣ ਭਰਾਵਾਂ ਨੂੰ ਅਪੀਲ ਕਰਦਾ ਕਿ ਪਾਣੀਆਂ ਦੀ ਆਪਾਂ ਸਾਰੇ ਬਚਤ ਕਰੀਏ ਤੇ ਪਾਣੀਆਂ ਦੇ ਰਾਖੇ ਬਣੀਏ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਉਹਨਾਂ ਵਾਸਤੇ ਕੁਛ ਨਾ ਕੁਛ ਚੀਜ਼ਾਂ ਬਚਾ ਕੇ ਛੱਡੀਏ। ਆਪਣੇ ਕੋਲੇ ਸਭ ਤੋਂ ਵੱਡਾ ਜਿਹੜਾ ਕੁਦਰਤੀ ਸਰੋਤ ਆ, ਉਹ ਪਾਣੀ ਹੈ, ਜਿਹੜਾ ਕਿ ਧਰਤੀ ਵਿੱਚ ਘਟਦਾ ਜਾ ਰਿਹਾ ਹੈ। ਆਪਾਂ ਸਾਰੇ ਬੰਦੇ ਜੇ ਪ੍ਰਣ ਕਰ ਲਈਏ ਹਰ ਰੋਜ਼, ਪੰਜਾਬ ਦੀ ਤਕਰੀਬਨ ਚਾਰ ਕਰੋੜ ਦੇ ਨੇੜੇ ਤੇੜੇ ਆਬਾਦੀ ਹੈ, ਵੀ ਜੇ ਇੱਕ ਬੰਦਾ ਇੱਕ ਲੀਟਰ ਵੀ ਪਾਣੀ ਬਚਾਉਂਦਾ ਹੈ, ਤਾਂ ਚਾਰ ਹਜ਼ਾਰ ਕਰੋੜ ਲੀਟਰ ਪਾਣੀ ਬਚ ਰਹਿੰਦਾ। ਇਹਦੇ ਨਾਲ ਸਾਡਾ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਦੀ ਜ਼ਿੰਦਗੀ ਦਾ ਨਿਰਵਾਹ ਸੌਖਾ ਹੋ ਜੂ। ਮੈਂ ਸਾਰੇ ਪੰਜਾਬੀ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ, ਕਿਸਾਨ ਵੀਰਾਂ ਨੂੰ, ਵੀ ਪਾਣੀ ਦੀ ਬੱਚਤ ਬੜੇ ਤਰੀਕੇ ਨਾਲ ਕੀਤੀ ਜਾਵੇ, ਇਹਨੂੰ ਵਰਤੋ ਵੀ ਸਹੀ, ਖੁੱਲ੍ਹਾ ਪਾਣੀ ਨਾ ਛੱਡੋ। ਤੇ ਜਿਹੜੀ ਘਰੇਲੂ ਭੈਣਾਂ ਭਰਾ ਆਪਣੇ ਪਾਣੀ ਵਰਤਦੇ ਨੇ ਕਾਰਾਂ ਧੋਣ ਲਈ, ਹੋਰ ਕੰਮਕਾਜ ਲਈ, ਵਿਹੜੇ ਧੋਣ ਲਈ, ਉਹਨੂੰ ਥੋੜ੍ਹਾ ਜਿਹਾ ਗੁਰੇਜ਼ ਨਾਲ ਕੰਮ ਕਰਨ।